Dada ji diyan batan।
ਹਾਂਜੀ, ਬੈਠੋ ਭਾਈ। ਪੁੱਤਰ ਜੀ, ਉਦਾਸੀਆਂ ਵੇਲੇ ਸੈਦਪੁਰ ਜਾਨੀ ਕਿ ਐਮਨਾਬਾਦ ਵਿਖੇ ਭਾਈ ਲਾਲੋ ਜੀ ਕੋਲ ਆ ਪਹੁੰਚੇ। ਇੱਥੇ ਗੁਰੂ ਜੀ ਨੇ ਦੇਖਿਆ ਕਿ ਸਾਰੇ ਸ਼ਹਿਰ ਵਾਸੀ ਪ੍ਰਭੂ ਨੂੰ ਭੁਲਾ ਕੇ ਬੜੀ ਐਸ਼ ਪ੍ਰਸਤੀ ਵਿੱਚ ਪਏ ਹੋਏ ਸਨ। ਪੁੱਤਰ ਜੀ, ਸ਼ਹਿਰ ਵਾਸੀਆਂ ਦੀ ਅਜਿਹੀ ਦਸ਼ਾ ਦੇਖ ਕੇ ਗੁਰੂ ਜੀ ਨੇ ਭਵਿੱਖਬਾਣੀ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਦੀ ਹੋਣ ਵਾਲੀ ਦੁਰਦਸ਼ਾ ਦੇ ਸੰਬੰਧ ਵਿੱਚ ਚਾਰ ਸ਼ਬਦ ਉਚਾਰਨ ਕੀਤੇ।
ਕਿਹੜਾ ਸ਼ਬਦ ਦਾਦਾ ਜੀ, ਸਾਨੂੰ ਵੀ ਦੱਸੋ।
ਪੁੱਤਰ ਜੀ, ਗੁਰੂ ਜੀ ਨੇ ਜੋ ਸ਼ਬਦ ਉਚਾਰਨ ਕੀਤੇ, ਉਹਨਾਂ ਸ਼ਬਦਾਂ ਦੀਆਂ ਪਹਿਲੀਆਂ ਪੰਕਤੀਆਂ ਇਹ ਹਨ।
ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਜਿਨ ਸਿਰ ਸੋਹਨ ਪੱਟੀਆਂ, ਮੰਗੀ ਪਾਏ ਸੰਦੂਰ। ਕਹਾ ਸੋ ਖੇਲਤ ਵੇਲਾ ਘੋੜੇ, ਕਹਾ ਭੇਰੀ ਸਹਿਨਾਈ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ।
ਹਾਂਜੀ ਦਾਦਾ ਜੀ, ਅਸੀਂ ਇਹ ਸ਼ਬਦ ਗੁਰਦੁਆਰਾ ਸਾਹਿਬ ਸੁਣਿਆ ਸੀ।
ਬਹੁਤ ਵਧੀਆ ਪੁੱਤਰ ਜੀ। ਪੁੱਤਰ ਜੀ, ਇਹਨਾਂ ਸ਼ਬਦਾਂ ਵਿੱਚ ਜਿੱਥੇ ਸਤਿਗੁਰਾਂ ਨੇ ਬਾਬਰ ਨੂੰ ਪਾਪ ਦੀ ਜੰਝ ਲਿਆ ਕੇ ਲੋਕਾਂ ਤੇ ਜ਼ੁਲਮ ਕਰਕੇ ਦਾਨ ਖੋਹਣ ਵਾਲਾ ਲੁਟੇਰਾ ਆਖਿਆ, ਉੱਥੇ ਜੰਗ ਵਿੱਚ ਮੱਚੀ ਲੂਟ ਖਸੂਟ, ਹਾਹਾਕਾਰ ਤੇ ਇਸਤਰੀਆਂ ਦੀ ਹੋਈ ਬੇਪਤੀ ਦਾ ਵੀ ਬੜੇ ਕਰੁਣਾਮਈ ਸ਼ਬਦਾਂ ਵਿੱਚ ਜ਼ਿਕਰ ਕੀਤਾ ਹੈ ਅਤੇ ਇੱਥੋਂ ਦੇ ਪਠਾਣ ਹਾਕਮਾਂ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਹਨ। ਪੁੱਤਰ ਜੀ, ਇਹ ਸ਼ਬਦ ਸੁਣ ਕੇ ਭਾਈ ਲਾਲੋ ਜੀ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਆਪ ਅਕਾਲ ਪੁਰਖ ਦਾ ਸਰੂਪ ਹੋ, ਆਪ ਜੀ ਮਿਹਰ ਕਰੋ ਤੇ ਲੋਕਾਈ ਨੂੰ ਬਚਾਓ। ਪੁੱਤਰ ਜੀ, ਗੁਰੂ ਜੀ ਨੇ ਫਰਮਾਇਆ ਕਿ ਕਰਤਾਰ ਭਲੀ ਕਰੇਗਾ। ਕੁਝ ਚਿਰ ਮਗਰੋਂ ਹੀ ਬਾਬਰ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ ਐਮਨਾਬਾਦ ਉੱਤੇ ਆ ਪਈਆਂ ਤੇ ਅੱਤ ਦੀ ਵੱਢ ਕੱਟ ਤੇ ਤਬਾਹੀ ਹੋਈ।
ਫਿਰ ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਹੋਰ ਅਨੇਕਾਂ ਕੈਦੀਆਂ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ।
ਦਾਦਾ ਜੀ, ਗੁਰੂ ਜੀ ਨੂੰ ਕਿਵੇਂ ਕੈਦ ਕਰ ਲਿਆ ਇਹਨਾਂ ਨੇ? ਗੁਰੂ ਜੀ ਤਾਂ ਆਪ ਅਕਾਲ ਪੁਰਖ ਰੂਪ ਸਨ।
ਪੁੱਤਰ ਜੀ, ਗੁਰੂ ਜੀ ਤਾਂ ਆਪਣੀ ਮੌਜ ਵਿੱਚ ਸਨ। ਅੱਗੇ ਸੁਣੋ, ਪਤਾ ਲੱਗ ਜਾਵੇਗਾ। ਪੁੱਤਰ ਜੀ, ਬਾਬਰ ਨੇ ਸਾਰੇ ਕੈਦੀਆਂ ਨੂੰ ਪੱਥਰ ਦੀਆਂ ਚੱਕੀਆਂ ਨਾਲ ਕਣਕ ਪੀਸਣ ਲਾ ਦਿੱਤਾ। ਉਦੋਂ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੁਆਰਾ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ ਪ੍ਰਭੂ ਉਸਤਤ ਦਾ ਕੀਰਤਨ ਕਰਨ ਨਾਲ ਚੱਕੀਆਂ ਆਪਣੇ ਆਪ ਚੱਲਣ ਲੱਗ ਪਈਆਂ। ਜਦੋਂ ਇਹ ਖਬਰ ਸਿਪਾਹੀਆਂ ਨੇ ਬਾਬਰ ਤੱਕ ਪਹੁੰਚਾਈ ਤਾਂ ਉਹ ਇਹ ਸੋਚ ਕੇ ਘਬਰਾ ਗਿਆ, ਲੱਗਦਾ ਹੈ ਕਿ ਮੈਂ ਕਿਸੇ ਪੁੱਜੇ ਹੋਏ ਫਕੀਰ ਨੂੰ ਕੈਦੀ ਬਣਾ ਲਿਆ ਹੈ। ਪੁੱਤਰ ਜੀ, ਉਸਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਮੇਰੇ ਤੇ ਅੱਲਾਹ ਤਾਲਾ ਦਾ ਕਹਿਰ ਪਵੇਗਾ। ਫਿਰ ਬਾਬਰ ਦੌੜਦਾ ਹੋਇਆ ਜੇਲ੍ਹ ਵਿੱਚ ਪੁੱਜਿਆ। ਹੁਣ ਪਤਾ ਲੱਗਾ ਗੁਰੂ ਜੀ ਦੀ ਮੌਜ ਦਾ। ਅੱਗੇ ਸੁਣੋ। ਇਹ ਕੌਤਕ ਦੇਖ ਕੇ ਉਹ ਕੰਬ ਗਿਆ ਅਤੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਕਹਿਣ ਲੱਗਾ, ਹੇ ਬਾਬਾ ਨਾਨਕ, ਜੇ ਮੈਨੂੰ ਪਤਾ ਹੁੰਦਾ ਕਿ ਇਸ ਨਗਰ ਵਿੱਚ ਫਕੀਰ ਲੋਕ ਵੀ ਰਹਿੰਦੇ ਹਨ ਤਾਂ ਮੈਂ ਕਦੇ ਵੀ ਇਸ ਨਗਰ ਤੇ ਹਮਲਾ ਨਾ ਕਰਦਾ, ਪਰ ਹੁਣ ਆਪ ਜੀ ਮੇਰੇ ਗੁਨਾਹ ਬਖਸ਼ ਲਵੋ। ਬੱਚਿਓ, ਗੁਰੂ ਜੀ ਨੇ ਬਾਬਰ ਨੂੰ ਕਿਹਾ ਕਿ ਹੁਣ ਤੱਕ ਦੀਆਂ ਕੀਤੀਆਂ ਗਲਤੀਆਂ ਲਈ ਅੱਲਾਹ ਤਾਲਾ ਤੋਂ ਖਿਮਾ ਯਾਚਨਾ ਕਰ ਤੇ ਅੱਗੇ ਤੋਂ ਤੌਬਾ ਕਰ। ਸਾਰੇ ਕੈਦੀਆਂ ਨੂੰ ਰਿਹਾ ਕਰਕੇ ਉਹਨਾਂ ਦਾ ਲੁੱਟਿਆ ਸਮਾਨ ਵਾਪਸ ਕਰ ਦੇ ਅਤੇ ਅੱਗੇ ਤੋਂ ਧਰਮ ਦਾ ਰਾਜ ਕਮਾਉਣ ਦਾ ਪ੍ਰਣ ਕਰ। ਗੁਰੂ ਜੀ ਨੇ ਕਿਹਾ, ਜਦੋਂ ਤੱਕ ਤੂੰ ਧਰਮ ਅਤੇ ਨਿਆਂ ਦਾ ਰਾਜ ਕਰੇਂਗਾ, ਤੇਰਾ ਰਾਜ ਕਾਇਮ ਰਹੇਗਾ, ਪਰ ਜਦੋਂ ਤੇਰੇ ਰਾਜ ਵਿੱਚ ਅਧਰਮ ਤੇ ਜ਼ੁਲਮ ਵੱਧ ਗਿਆ, ਉਦੋਂ ਹੀ ਤੇਰੇ ਰਾਜ ਦਾ ਖਾਤਮਾ ਹੋ ਜਾਵੇਗਾ। ਪੁੱਤਰ ਜੀ, ਗੁਰੂ ਜੀ ਦਾ ਹੁਕਮ ਮੰਨ ਕੇ ਬਾਬਰ ਨੇ ਕੈਦੀਆਂ ਨੂੰ ਛੱਡ ਦਿੱਤਾ ਅਤੇ ਉਹਨਾਂ ਦਾ ਧਨ ਮਾਲ ਵਾਪਸ ਕਰਕੇ ਸਹੀ ਸਲਾਮਤ ਉਹਨਾਂ ਨੂੰ ਘਰਾਂ ਵਿੱਚ ਪਹੁੰਚਾ ਦਿੱਤਾ। ਇਵੇਂ ਬਾਬਰ ਨੂੰ ਉਪਦੇਸ਼ ਦੇ ਕੇ ਸੈਦਪੁਰ ਤੋਂ ਚੱਲ ਕੇ ਗੁਰੂ ਜੀ ਕਰਤਾਰਪੁਰ ਆ ਪਹੁੰਚੇ,
ਦਾਦਾ ਜੀ, ਫਿਰ ਗੁਰੂ ਜੀ ਨੇ ਹੋਰ ਕੀ ਬਚਨ ਕੀਤੇ?
ਜਿੱਥੇ ਉਹਨਾਂ ਦੀ ਸੁਪੁੱਤਨੀ, ਸੁਪੁੱਤਰ ਅਤੇ ਬਾਬਾ ਬੁੱਢਾ ਜੀ, ਭਾਈ ਮਨਸੁਖ ਤੇ ਭਾਈ ਭਗੀਰਥ ਜੀ ਵਰਗੇ ਮਹਾਨ ਗੁਰਸਿੱਖ ਉਹਨਾਂ ਦੇ ਦਰਸ਼ਨਾਂ ਦੀ ਤਾਂਘ ਵਿੱਚ ਸਨ। ਪੁੱਤਰ ਜੀ, ਇਸ ਤਰ੍ਹਾਂ ਚੌਥੀ ਪ੍ਰਚਾਰ ਫੇਰੀ ਖਤਮ ਹੋਈ। ਆਓ ਬੱਚਿਓ।
ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ। ਬਾਬਰ ਪੈ ਗਿਆ ਗੁਰੂ ਚਰਨੀ, ਬਾਬਰ ਪੈ ਗਿਆ ਗੁਰੂ ਚਰਨੀ।
ਪਾਪ ਜ਼ੁਲਮ ਦੀ ਅਤ ਸੀ ਕੀਤੀ, ਪਾਪ ਜ਼ੁਲਮ ਦੀ ਅਤ ਸੀ ਕੀਤੀ, ਭੁੱਲ ਬਖਸ਼ਾ ਕੇ ਆ ਗਿਆ ਸ਼ਰਨੀ। ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ। ਬਾਬਰ ਪੈ ਗਿਆ ਗੁਰੂ ਚਰਨੀ, ਬਾਬਰ ਪੈ ਗਿਆ ਗੁਰੂ ਚਰਨੀ। ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ। ਸੱਚ ਧਰਮ ਤੇ ਲੋਕ ਭਲਾਈ, ਸੱਚ ਧਰਮ ਤੇ ਲੋਕ ਭਲਾਈ, ਸ਼ੁਭ ਕਰਮਾਂ ਨਾਲ ਹਉਮੈ ਮਰਨੀ। ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ। ਬਾਬਰ ਪੈ ਗਿਆ ਗੁਰੂ ਚਰਨੀ, ਬਾਬਰ ਪੈ ਗਿਆ ਗੁਰੂ ਚਰਨੀ। ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ, ਗੁਰੂ ਚਰਨੀ। ਬਾਬਰ ਪੈ ਗਿਆ ਗੁਰੂ ਚਰਨੀ, ਬਾਬਰ ਪੈ ਗਿਆ ਗੁਰੂ ਚਰਨੀ। ਬਾਬਰ ਪੈ ਗਿਆ ਗੁਰੂ ਚਰਨੀ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੌਣ ਕਰਨ ਲੱਗੇ? ਬਾਬਰ ਨੇ ਸਾਰੇ ਕੈਦੀਆਂ ਨੂੰ ਪੱਥਰ ਦੀਆਂ ਚੱਕੀਆਂ ਨਾਲ ਕੀ ਪੀਸਣ ਲਾ ਦਿੱਤਾ? ਗੁਰੂ ਜੀ ਦਾ ਹੁਕਮ ਮੰਨ ਕੇ ਬਾਬਰ ਨੇ ਕਿਹਨਾਂ ਨੂੰ ਛੱਡ ਦਿੱਤਾ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।